Indian TV News Punjab ਆਪਣੀ ਖਬਰ ਆਪਣੀ ਭਾਸ਼ਾ ਵਿੱਚ ਨਮਸਕਾਰ ਤੁਸੀਂ ਦੇਖ ਰਹੇ ਹੋ Indian TV News Punjab ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ ਅਸਲਾ ਸਪਲਾਈ ਕਰਨ ਵਾਲੇ ਇੱਕ ਹੋਰ ਅੰਤਰਰਾਸ਼ਟਰੀ ਗਰੋ ਦਾ ਪਰਦਾਫਾਸ਼ 14 ਅਸਲੇ ਸਮੇਤ 3 ਦੋਸ਼ੀ ਗ੍ਰਿਫਤਾਰ ਐਮਪੀ ਤੋਂ ਤਿਆਰ ਬਣਾਉਣ ਵਾਲੇ ਕੀਤਾ ਗ੍ਰਿਫਤਾਰ ਖੰਨਾ ਪੁਲਿਸ ਨੇ ਅੱਜ ਉਸ ਵੇਲੇ ਵੱਡੀ ਸਫਲਤਾ ਹਾਸਲ ਜਦੋਂ 2 14 ਅਸਲੇ ਸਮੇਤ ਤਿੰਨ ਦੋਸ਼ੀਆਂ ਨੂੰ ਮੁਸਲੇ ਪੁਲਿਸ ਨੇ ਕਾਬੂ ਕੀਤਾ ਐਸਐਸਪੀ ਖੰਨਾ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਜਦੋਂ ਸਮਰਾਲਾ ਪੁਲਿਸ ਨੇ ਮਾੜੇ ਅਜ਼ਾ ਵਿਰੁੱਧ ਆਈਟੀਆਈ ਚ ਸਮਰਾਲਾ ਵਿਖੇ ਨਾਕ ਲਗਾਇਆ ਸੀ ਤਾਂ ਮਚਵਾੜਾ ਸਾਈਡ ਤੋਂ ਇੱਕ ਰੋੜਾ ਨੌਜਵਾਨ ਦਾ ਆ ਰਿਹਾ ਸੀ ਜਦੋਂ ਸ਼ੱਕ ਦੀ ਬਿਨਾ ਤੇ ਉਸ ਨੂੰ ਰੋਕਿਆ ਗਿਆ ਤਾਂ ਪੁੱਛਗਿੱਛ ਦੌਰਾਨ ਉਸ ਨੇ ਆਪਣਾ ਨਾਮ ਸਤਨਾਮ ਸਿੰਘ ਧਾਲੀਵਾਲ ਬਾਸੀ ਨਾਲਾਗੜ ਦੱਸਿਆ ਜਦੋਂ ਉਸ ਦੀ ਤਲਾਸ਼ੀ ਲਈ ਗਈ ਤਾਂ ਉਸ ਪਾਸੋਂ ਇੱਕ ਦੇਸੀ ਪਿਸਟਲ ਬਾਰੀ ਬੱਤੀ ਬੋਰ ਸਮੇਤ ਮੈਗਜ਼ੀਨ ਅਤੇ ਇੱਕ ਜਿੰਦਾ ਕਰਤੂਸ ਬਰਾਮਦ ਹੋਇਆ ਅਗਲੀ ਪੁੱਛਗਿੱਛ ਦੌਰਾਨ ਸਤਨਾਮ ਸਿੰਘ ਨੇ ਦੱਸਿਆ ਕਿ ਉਹ ਇਸ ਮਸਲਾ ਅਸਲਾ ਮੱਧ ਪ੍ਰਦੇਸ਼ ਤੋਂ ਇਕਬਾਲ ਜੋ ਕਿ ਗਦਵਾਨੀ ਮੱਧ ਪ੍ਰਦੇਸ਼ ਦਾ ਰਹਿਣ ਵਾਲਾ ਹੈ ਉਸ ਤੋਂ ਤਿਆਰ ਲੈ ਕੇ ਆਉਂਦਾ ਹੈ ਤਾਂ ਉਸ ਤੋਂ ਬਾਅਦ ਸਪੈਸ਼ਲ ਪੁਲਿਸ ਟੀਮ ਵੱਲੋਂ ਮੱਧ ਪ੍ਰਦੇਸ਼ ਦੇ ਇਕਬਾਲ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ ਇਸ ਪਾਚੋ 506 ਪਿਸਤਲ ਸਮੇਤ ਮੈਗਜ਼ਿਨ ਬੱਤੀ ਬੋਰ ਤੇ ਇੱਕ ਪਿਸਤਲ ਸਮੇਤ ਮੈਗਜ਼ਿਨ ਦੀ ਬੋਰ ਬਰਾਮਦ ਕੀਤੀ ਐਸਐਸਪੀ ਖੰਨਾ ਨੇ ਦੱਸਿਆ ਕਿ ਇਕਬਾਲ ਸਿੰਘ ਮੱਧ ਪ੍ਰਦੇਸ਼ ਵਿੱਚ ਹਥਿਆਰ ਬਣਾਉਣ ਦਾ ਕੰਮ ਕਰਦਾ ਹੈ ਜਦੇ ਖਿਲਾਫ ਪਹਿਲਾਂ ਵੀ ਕਈ ਮੁਕਦਮੇ ਅਸਲਾ ਐਕਟ ਦੇ ਦਰਜ ਕਰਨ ਪੁਛਗੀ ਦੁਆਰਨ ਇਕਬਾਲ ਸਿੰਘ ਨੇ ਦੱਸਿਆ ਕਿ ਕੁਝ ਦਿਨ ਪਹਿਲਾਂ ਕਾਸ਼ ਦਾਵਰਬਾਸੀ ਪਿਸਤੋਲ ਪਿਸੋਲਾ ਉਸ ਪਾਸੋਂ 6 ਪਿਸਤਲ ਲੱਗੇ ਸਪਲਾਈ ਕਰਨ ਲੈ ਗਿਆ ਹੈ ਪੁਲਿਸ ਵੱਲੋਂ ਕਾਸ਼ ਡਾਵਰ ਨੂੰ ਬਗਦਮੀ ਵਿੱਚ ਨਾਮਜ਼ਦ ਕਰਕੇ ਗ੍ਰਿਫਤਾਰ ਕਰਨ ਤੋਂ ਬਾਅਦ ਉਸ ਪਾਸੋਂ 5 ਪਿਸਤਲ 32 ਬੋਰ ਅਤੇ 1 ਪਿਸਤਲ 30 ਬੋਰ ਦੀ ਬਰਾਮਦ ਹੋਈ ਪੁਲਿਸ ਵੱਲੋਂ ਅੱਗੇ ਵੀ ਤਸਵੀਰ ਜਾਰੀ ਹੈ ਖੰਨਾ ਤੋਂ ਰਾਜਕਮਨ ਮਾਨੋ ਦੀ ਰਿਪੋਰਟ ਸਾਇਲੈਂਟਰ ਹਾਂ ਹਾਂ ਜਿਸ ਕੋਲ ਕੋਈ ਮੋਟਿਵ ਨਹੀਂ ਅੱਜ ਦੀ ਪ੍ਰੈਸ ਕਾਨਫਰੰਸ ਦਾ ਮੋਟਿਵ ਹੈ ਜੀ ਜਿਹੜਾ ਮਾਨਯੋਗ ਮੁੱਖ ਮੰਤਰੀ ਪੰਜਾਬ ਔਰ ਸਾਡੇ ਡੀਜੀਪੀ ਪੰਜਾਬ ਵੱਲੋਂ ਸਾਨੂੰ ਸਾਰੇ ਹੀ ਪੰਜਾਬ ਪੁਲਿਸ ਨੂੰ ਸਖਤ ਹਦਾਇਤਾਂ ਹੈ ਕਿ ਜਿਹੜੇ ਵੀ ਮਾੜੇ ਅੰਸਰ ਹੈ ਉਹਨਾਂ ਤੇ ਕੋਈ ਨਾ ਕੋਈ ਮੋਹਮ ਚੱਲਦੀ ਰਹੇ ਇਸੇ ਤਰ੍ਹਾਂ ਹੀ ਖੰਨਾ ਪੁਲਿਸ ਨੇ ਪਿਛਲੇ ਸਾਲ ਦੀ ਤਰ੍ਹਾਂ ਹੀ ਸਾਡੀ ਟੀਮ ਨੂੰ ਇਸ ਵਾਰ ਵੀ ਸਕਸੈਸ ਮਿਲੀ ਹੈ ਜਦੋਂ ਸਾਡੇ ਐਸਪੀਡੀ ਸੌਰਵ ਜੰਦਲ ਇਹਨਾਂ ਦੇ ਸੁਪਰਵਾਈਜ਼ਨ ਚ ਡੀਐਸਪੀ ਡੀ ਸੁਖਮਰਤ ਔਰੰਦਾਵਾ ਔਰ ਸਾਡੇ ਇਨਚਾਰਜ ਸੀਆਈਏ ਇਨਸਪੈਕਟਰ ਅਮਨ ਔਰ ਇਨਦੀ ਟੀਮ ਸਾਰੀ ਇਨਾਂ ਦੇ ਨਾਲ ਮਿਲ ਕੇ ਜਿਹੜੀ ਸਬਡਿਵੀਜ਼ਨ ਸੰਭਰਾਲਾ ਇਨਾਂ ਸਾਰਿਆਂ ਨੇ ਜੁਆਇੰਟ ਐਫਰਟ ਨਾਲ ਇੱਕ ਅਸਲਾ ਸਪਲਾਈ ਕਰਨ ਵਾਲੇ ਖੋਰ ਇੰਟਰ ਸਟੇਟ ਗਿਰੋਹ ਦਾ ਪਰਦਾਫਾਸ਼ ਕੀਤਾ ਤੇ ਸਾਨੂੰ ਤਿੰਨ ਮੁਲਜ਼ਮਾਂ ਦੀ ਅਸੀਂ ਗ੍ਰਿਫਤਾਰੀ ਕੀਤੀ ਹੈ ਔਰ ਇਸ ਕੇਸ 'ਚ ਸਾਨੂੰ 14 ਇਲੀਗਲ ਅਸਲੀਆਂ ਦੀ ਬਰਾਮਗੀ ਹੋਈ ਹੈ ਇਨਾਂ 'ਚੋਂ ਜਿਹੜੇ ਸਾਡੇ ਤਿੰਨ ਦੋਸ਼ੀ ਹੈ ਉਹਨਾਂ 'ਚੋਂ ਇੱਕ ਮੱਧ ਪ੍ਰਦੇਸ਼ ਦੋ ਦੋਸ਼ੀ ਮੱਧ ਪ੍ਰਦੇਸ਼ ਦੇ ਹੈ ਜਿਨ੍ਹਾਂ 'ਚੋਂ ਇੱਕ ਮੈਨੂਫੈਕਚਰ ਕਰਦਾ ਮਤਲਬ ਉਹ ਆਪਣੇ ਕਰਚੇ ਹੀ ਇਹਨਾਂ ਦੀ ਅਸੈਂਬਲਿੰਗ ਕਰਦਾ ਹੈ ਵੈਪਨਸ ਦੀ ਇਹਦੀ ਡਿਟੇਲਸ ਜੀ ਮੈਂ ਦੱਸਣਾ ਚਾਹਾਂਗੀ ਕਿ 29 ਜਨਵਰੀ ਨੂੰ ਸਾਡੀ ਸਮਰਾਲਾ ਥਾਣੇ ਦੀ ਪੁਲਿਸ ਪਾਰਟੀ ਅਰਾਊਂਡ ਆਈਟੀਆਈ ਸਮਰਾਲਾ ਦੇ ਏਰੀਆ 'ਚ ਮੌਜੂਦ ਸੀ ਜਦੋਂ ਉਹਨਾਂ ਨੇ ਇੱਕ ਸ਼ੱਕੀ ਵਿਅਕਤੀ ਨੂੰ ਇੰਟਰਸੈਪਟ ਕੀਤਾ ਤੇ ਉਹਨੇ ਜਦੋਂ ਉਹਨੂੰ ਪੁੱਛਿਆ ਗਿਆ ਉਹਦਾ ਨਾਮ ਵਗੈਰਾ ਸੋ ਉਹਨੇ ਆਪਣਾ ਨਾਮ ਸਤਨਾਮ ਸਿੰਘ ਤਾਲੀਵਾਲ ਵਾਸੀ ਨਾਲਾਗੜ ਸੋਲਨ ਹਿਮਾਚਲ ਪ੍ਰਦੇਸ਼ ਦੱਸਿਆ ਤੇ ਜਦੋਂ ਦੀ ਤਲਾਸ਼ੀ ਲਈ ਗਈ ਉਹਦੇ ਤੋਂ ਸਾਨੂੰ ਇੱਕ ਪਿਸਤਲ ਦੇਸੀ ਪਿਸਤਲ ਬੱਤੀ ਬੋਰ ਬਰਾਮਦ ਹੋਈ ਵਿਦ ਮੈਗਜ਼ੀਨ ਔਰ ਉਸ ਬਿਹਫਤੇ ਅਸੀਂ ਐਫ ਆਈ ਆਰ ਨੰਬਰ 22 ਡੇਟਡ 29 1 2024 ਅੰਡਰ ਵੇਰੀਅਸ ਸੈਕਸ਼ਨਸ ਆਫ ਆਰਮਜ਼ ਐਕਟ 2554 ਔਰ ਨਾਟ ਆਰਮਜ਼ ਐਕਟ ਥਾਲਾ ਥਾਣਾ ਸਮਰਾਲਾ 'ਚ ਦਰਜ ਕੀਤਾ ਸੀਗਾ ਤੇ ਅੱਗੇ ਜਦੋਂ ਅਸੀਂ ਤਫਤੀਸ਼ ਕੀਤੀ ਉਸ ਦੋਸ਼ੀ ਦੇ ਪੁੱਛਗਿੱਛ ਤੇ ਪਤਾ ਲੱਗਿਆ ਕਿ ਪਿੱਛੋਂ ਜਦੋਂ ਅਸੀਂ ਬੈਕਵਰਡ ਲਿੰਕੇਜ ਵੱਲ ਗਏ ਤੇ ਉਹਨੇ ਦੱਸਿਆ ਕਿ ਜਿਹੜਾ ਪਿਸਤਲ ਹੈ ਉਹ ਇੱਕ ਇਕਬਾਲ ਸਿੰਘ ਬਾਸੀ ਗੰਦਵਾਨੀ थाना ਗੰਦਵਾਨੀ ਜ਼ਿਲ੍ਹਾ ਧਾਰ ਮੱਧ ਪ੍ਰਦੇਸ਼ ਉੱਥੋਂ ਲੈ ਕੇ ਆਇਆ ਤੇ ਅਸੀਂ ਇਸ ਨੂੰ ਨਾਮਿਨੇਟ ਕਰ ਲਿਆ ਤੇ ਸਾਡੀ ਜਿਹੜੀ ਸੀਆਈਏ ਦੀ ਸਪੈਸ਼ਲ ਟੀਮ ਅਸੀਂ ਥਰੂ ਪ੍ਰੋਪਰ ਪ੍ਰੋਸੀਜਰ ਉੱਤੇ ਡਿਸਪੈਚ ਕੀਤੀ ਮੱਧ ਪ੍ਰਦੇਸ਼ ਇਹਨੂੰ ਰਾਉਂਡ ਅਪ ਕਰਨ ਲਈ ਤੇ ਉੱਥੇ ਸਾਨੂੰ ਇਕਬਾਲ ਸਿੰਘ ਸਾਡੀ ਸੀਆਈਏ ਟੀਮ ਨੂੰ ਲੱਗ ਗਿਆ ਔਰ ਜਦੋਂ ਉਹਨੂੰ ਰੈਸਟ ਕੀਤਾ ਗਿਆ ਤੇ ਉਹਦੇ ਪਾਸੋਂ ਸਾਨੂੰ 6 ਪਿਸਟਲ 32 ਬੋਰ ਔਰ ਇੱਕ ਪਿਸਟਲ 30 ਬੋਰ ਦਾ ਰਿਕਵਰ ਹੋਇਆ ਤੇ ਉਸ ਤੋਂ ਬਾਅਦ ਇਹ ਵੀ ਪਤਾ ਲੱਗਿਆ ਕਿ ਜਿਹੜਾ ਇਹ ਇਕਬਾਲ ਹੈ ਇਹ ਉੱਥੇ ਅਸਲਾ ਬਣਾਉਣ ਦਾ ਕੰਮ ਕਰਦਾ ਮਤਲਬ ਹੀ ਇਜ਼ ਅਸੈਂਬਲਿੰਗ 올 ਥੀਸ ਵੈਪਨਸ ਹਿਮਸੈਲਫ ਤੇ ਇਹ ਵੀ ਪਤਾ ਲੱਗਿਆ ਕਿ ਇਸ ਦੇ ਖਿਲਾਫ ਪਹਿਲਾਂ ਵੀ ਮੱਧ ਪ੍ਰਦੇਸ਼ ਚ ਕਾਫੀ ਸਾਰੇ ਅਸਲਾ ਐਕਟ ਦੇ ਐਫ ਆਈ ਆਰਸ ਲੌਂਚਡ ਹੈ ਅ ਉਹ ਉਸ ਤੋਂ ਬਾਅਦ ਦੌਰਾਨੀ ਤਫ਼ਤੀਸ਼ ਨੇ ਇਹ ਵੀ ਦੱਸਿਆ ਕਿ ਇਸ ਤੋਂ ਫਿਰ ਅਸੀਂ ਪੁੱਛਿਆ ਵੀ ਕਿਹਨੂੰ ਕਿਹਨੂੰ तू ਸਪਲਾਈ ਕੀਤਾ ਤੇ ਇਹਨੇ ਪੁੱਛ ਕੇ ਇੱਕ ਹੋਰ ਬੰਦੇ ਦਾ ਨਾਮ ਲਿਆ ਕਿ ਕੁਝ ਸਮਾਂ ਪਹਿਲਾਂ ਹੀ ਇੱਕ ਆਕਾਸ਼ डावਰ ਵਾਸੀ ਪਿਸ਼ੋਲਾ ਜ਼ਿਲ੍ਹਾ ਬਡਵਾਨੀ ਥਾਣਾ ਸਟੇਟ ਮੱਧ ਪ੍ਰਦੇਸ਼ ਇਹ ਰੀਸੈਂਟਲੀ ਇਹਦੇ ਤੋਂ 6 ਪਿਸਟਲ ਅੱਗੇ ਸਪਲਾਈ ਕਰਨ ਲਈ ਲੈ ਕੇ ਗਿਆ ਸੋ ਸਾਡੀ ਟੀਮ ਨੇ ਉਹਨੂੰ ਵੀ ਨੋਮੀਨੇਟ ਕਰਕੇ ਉਹਦੇ ਉਹਨੂੰ ਵੀ ਅਰੈਸਟ ਕੀਤਾ ਤੇ ਉਸ ਪਾਸੋਂ 5 ਪਿਸਟਲ 32 ਬੋਰ ਔਰ ਇੱਕ ਪਿਸਟਲ 30 ਬੋਰ ਦੀ ਬਰਾਮਦ ਹੋਈ ਹੈ ਸੋ ਕੁੱਲ ਮਿਲਾ ਕੇ ਸਾਨੂੰ ਇਸ ਕੇਸ 'ਚ 1 1 13 14 ਵੈਪਨਸ ਦੀ ਰਿਕਵਰੀ ਹੋਈ ਹੈ ਜੋ ਕਿ ਆਬਵੀਅਸਲੀ ਜਿਹੜੇ ਇਲੀਗਲ ਵੈਪਨ ਹੈ ਉਹ ਕਿਸੇ क्राइम ਦੇ ਮੰਤਵ ਲਈ ਹੀ ਬਣਦੇ ਹੈਗੇ ਸੋ ਸਾਡੀ ਟੀਮ ਨੇ ਆਪਣੀ ਪ੍ਰੋਐਕਟਿਵ ਅਫਰਟਸ ਨਾਲ ਬਹੁਤ ਵਧੀਆ ਹਾਰਡਵਰਕ ਕਰਕੇ ਕਈ ਤਰ੍ਹਾਂ ਦੇ ਵੱਡੇ ਕਰਾਈਮਸ ਜੋ ਹੋ ਸਕਦੇ ਸੀ ਉਹਨਾਂ ਨੂੰ ਪ੍ਰੀਐਮਪਟ ਪ੍ਰिवेंट ਕੀਤਾ ਔਰ ਇਹਦੇ ਨਾਲ ਮੈਂ ਦੱਸਣਾ ਚਾਹਾਂਗੀ ਕਿ ਜਿਹੜਾ ਇਹ ਸਤਨਾਮ ਸਿੰਘ ਹੈ ਹਿਮਾਚਲ ਵਾਲਾ ਇਹਦੇ ਤੇ ਜੀ ਪਹਿਲਾਂ ਨੋਮ ਪਰਚੇ ਦਰਜ ਹੈਗੇ ਇਹ 32 ਸਾਲ ਦਾ ਹੈਗਾ ਤੇ ਲੇਬਰ ਦਾ ਕੰਮ ਕਰਦਾ ਹੈ ਪਰ ਇਹਦੇ ਤੇ ਪਹਿਲਾਂ ਲੜਾਈ ਝਗੜੇ ਦੇ ਸੱਤ ਜੋ ਸਾਨੂੰ ਪਤਾ ਲੱਗਿਆ ਔਰ ਦੋ ਮੁਕਦਮੇ ਐਨਡੀਪੀਐਸ ਦੇ ਹਿਮਾਚਲ ਪ੍ਰਦੇਸ਼ ਚ ਦਰਜ ਤੇ ਇਕਬਾਲ ਸਿੰਘ ਤੇ ਮੱਧ ਪ੍ਰਦੇਸ਼ ਚ अराउंड ਚਾਰ ਮੁਕਦਮੇ ਦਰਜ ਅਸਲਾ ਏਕ ਦੇ ਔਰ ਇਨ ਫੈਕਟ ਇਹਦਾ ਇੱਕ ਮਰਡਰ ਦੇ ਕੇਸ ਤੇ 120 ਬੀ ਦਾ ਜੋ ਪ੍ਰੀਲੀਮਿਨਰੀ ਪਤਾ ਲੱਗਿਆ ਉਹਦੇ ਚ ਵੀ ਨਾਮ ਜਦ ਔਰ ਜਿਹੜਾ ਆਕਾਸ਼ ਟਾਵਰ ਹੈ ਉਹਦਾ ਹੁਣ ਤੱਕ ਦੀ ਤਫਤੀਸ਼ ਚ ਕੋਈ ਪੁਰਾਣੀ ਕ੍ਰਿਮੀਨਲ ਹਿਸਟਰੀ ਨਹੀਂ ਸਾਹਮਣੇ ਆਇਆ ਕੀ ਹਲੇ ਤਾਂ ਇਟਸ ਟੂ अर्ਲੀ ਫॉर ਮੀ ਟੂ ਟੈਲ ਬਟ ਕਿਉਂਕਿ ਇਹ ਜਿਹੜਾ ਇਕਬਾਲ ਹੈਗਾ ਇਹਦੇ ਇਕ ਤਾਂ ਆਪ ਹੀ ਬਣਾਉਂਦਾ ਹੈ ਔਰ ਇਸ ਕਰਕੇ ਜਿਵੇਂ ਪਹਿਲਾਂ ਵੀ ਅਸੀਂ ਮੈਨੂਫੈਕਚਰਰਸ ਲੈ ਕੇ ਆਏ ਹੈ ਕਈ ਵਾਰ ਇਹਨਾਂ ਨੂੰ ਨਹੀਂ ਪਤਾ ਹੁੰਦਾ ਕਿ ਕਿਸ ਸੱਜ ਅਗੇ ਚਲੇ ਜਾਣੇ ਬਟ ਸਿንስ ਇਲੀਗਲ ਵੈਪਨ ਹੈ ਤਾਂ ਡੈਫੀਨਿਟਲੀ ਕਿਸੇ ਕ੍ਰਾਈਮ ਪਰਪਸ ਲਈ ਹੁੰਦੇ ਸੋ ਅਗਰ ਕੋਈ ਵੱਡਾ ਇਸ ਤੋਂ ਪਤਾ ਲੱਗੇਗਾ ਡਿਊਰਿੰਗ ਅਸੀਂ ਰਿਮਾਂਡ ਨਾ ਤਾਂ ਲਵਾਂਗੇ ਉਹਦੇ ਚ ਪਤਾ ਲੱਗੇਗਾ ਕਿੱਥੇ ਜਾਂਦਾ ਇਹਨਾਂ ਦਾ ਆਪਸੀ ਮੇਲ ਕਿਸ ਤਰ੍ਹਾਂ ਹੈ ਜੋ ਮਾਚਲ ਦਾ ਰਹਿਣਾ ਉਸਤਾਮ ਸਿੰਘ ਨੂੰ ਸਪਲਾਈ ਕਰਨ ਲਈ ਵੇਚਿਆ ਗਿਆ ਸੀ ਸੀ ਲਾਈਕ ਮੈਂ ਹਰ ਬਾਰੀ ਕਹਿੰਦੀ ਆ ਅੱਜ ਕੱਲ ਇਟ ਇਜ਼ ਵੈਰੀ ਈਜ਼ੀ ਔਨ ਸੋਸ਼ਲ ਮੀਡੀਆ ਤੇ ਆਪਣੇ ਫੋਨਸ ਦੇ ਥਰੂ ਵੀ ਅੱਜ ਕੱਲ ਇਹਨਾਂ ਦੇ ਜ਼ਿਆਦਾ ਕਨੈਕਸ਼ਨ ਬਣਦੇ ਇੱਕ ਨੈਟਵਰਕ ਇਸ ਤਰ੍ਹਾਂ ਦਾ ਹੁੰਦਾ ਵੀ ਕਿਹੜਾ ਸਪਲਾਈ ਕਰਦਾ ਹੈ ਕਿਹੜਾ ਮੈਨੂਫੈਕਚਰਰ ਹੈ ਹੁਣ ਤੱਕ ਸਾਨੂੰ ਇਹੀ ਪਤਾ ਲੱਗਿਆ ਕਿ ਥਰੂ ਦੈਟ ਓਨਲੀ ਇਹਨਾਂ ਦਾ ਪਸਟ ਮੇਲ ਮਿਲਾ ਪਏ ਸੋ ਗੈਂਗਸਟਰ ਲਿੰਕ ਸਮਝ ਆ ਹਲੇ ਤੱਕ ਜੀ ਹਲੇ ਤੱਕ ਕੋਈ ਅਦਰ ਪੰਜਾਬ ਨੂੰ ਕਿਉਂ ਦੇ ਅਸਲ ਸੀ ਪੰਜਾਬ ਨੂੰ ਕਿਉਂ ਚੁਣਦੇ ਕੀ ਬੇਸਿਕਲੀ ਅਸੀਂ ਤਾਂ ਇੱਥੇ ਪੰਜਾਬ 'ਚ ਬੈਠੇ ਤਾਂ ਅਸੀਂ ਤਾਂ ਮਤਲਬ ਆਈਕਨ ਪਿੰਪੁਆਇੰਟ ਹੈ ਹਰਿਆਣਾ ਟਰਾਈ ਸਿਟੀ 'ਚ ਵੀ ਹੋ ਸਕਦਾ ਹੈ ਹੋਰ ਸਟੇਟਸ 'ਚ ਵੀ ਹੋ ਸਕਦਾ ਬਟ ਸਾਡੀ ਡਿਊਟੀ ਹੈ ਕਿ ਆਪਣੇ ਏਰੀਆ ਨੂੰ ਜਿੰਨਾ ਅਸੀਂ ਪ੍ਰੀਵੈਂਟ ਕਰ ਸਕਦੇ ਆ ਕ੍ਰਾਈਮ ਹੋਣ ਤੋਂ ਇਸ ਕਰਕੇ ਆਈ ਡੋਨਟ ਵਾਂਟ ਟੂ ਕਮੈਂਟ ਕਿ ਪੰਜਾਬ ਨੂੰ ਹੀ ਕਿਉਂ ਚੁਣਦੇ ਮਰਡਰ ਕੇਸ ਜੀ ਇਹ ਕਨਵਰਟਡ ਆ ਜਾਂ ਫਰਸਟ ਜੀ ਇਹਦੇ 'ਚ ਆਈ ਥਿੰਕ ਕਿ ਮਰਡਰ ਕੇਸ ਦਾ ਮਰਡਰਰ ਨਹੀਂ ਹੈ ਜੋ ਹੁਣ ਤੱਕ ਪਤਾ ਲੱਗਿਆ ਜਿੱਦਾਂ ਕ੍ਰਿਮੀਨਲ ਕਾਂਸਪੀਰੇਸੀ 'ਚ ਯੂ ਨਾਮਜ਼ਦ ਕੀਤਾ ਗਿਆ ਬਟ ਕੋਈ ਵਾਂਟਡ ਨਹੀਂ ਹੈ ਜੋ ਹੁਣ ਤੱਕ ਸਾਨੂੰ ਪਤਾ ਲੱਗਿਆ ਜੋ ਵੀ ਜਿੰਨੇ ਵੈਪਨ ਮਿਲੇ ਨੇ ਨਾ ਤੋਂ ਇਹਨਾਂ ਦਾ ਕੋਈ ਮੇਨ ਖਾਸ ਹੋ ਵੱਡਾ ਮੋਟਿਵ ਹੋਏਗਾ। ਅਸੀਂ ਕਈ ਵਾਰੀ ਹੁੰਦਾ ਹੈ ਕਿ ਜਿਵੇਂ ਇਹਨਾਂ ਦੇ ਵੈਪਨਸ ਦੀ ਬਹੁਤ ਜ਼ਿਆਦਾ ਪ੍ਰਾਈਸ ਵੀ ਨਹੀਂ ਹੁੰਦੀ ਔਰ ਐਨੀ ਈਜ਼ੀਲੀ ਇਹ ਕਿਉਂਕਿ ਮੈਨੂਫੈਕਚਰ ਕਰਕੇ ਵੇਚਣ ਦੇ ਆ ਤਾਂ ਅੱਗੇ ਵੇਚਣ ਲਈ ਇੱਕ ਪ੍ਰੋਫਿਟ ਮੋਟਿਵ ਵੀ ਹੁੰਦਾ ਹੈ ਔਰ ਕਈ ਕਈ ਜਗ੍ਹਾ ਅੱਗੇ ਜਾਣੇ ਹੋਣ ਉਹ ਅਸੀਂ ਪਤਾ ਕਰਾਵਾਂਗੇ। ਸੋ ਬਟ ਜਿੱਥੇ ਵੀ ਜਾਣਾ ਸੀਗਾ ਹੁਣ ਤੱਕ ਤੋਂ ਇਹਨਾਂ ਦਾ ਇਹਨਾਂ ਵੈਪਨਸ ਨਾਲ ਤਾਂ ਐਟਲੀਸਟ ਕ੍ਰਾਈਮ ਪ੍ਰੀਵੈਂਟ ਹੋ ਗਿਆ ਪ੍ਰੀਐਮਟ ਹੋ ਗਿਆ ਰਾਬਰ। ਥੈਂਕ ਯੂ ਥੈਂਕ ਯੂ।